ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਤੇ ਅੱਜ ਆਪਾਂ ਬਣਾ ਰਹੇ ਹਾਂ shahi paneer। Shahi paneer ਬਣਾਉਣ ਲਈ ਇੱਧਰ ਮੈਂ ਲਏ ਆ ਪਿਆਜ਼, ਲਸਣ, ਟਮਾਟਰ, ਹਰੀ ਮਿਰਚ ਤੇ ਅਦਰਕ ਦਾ ਛੋਟਾ ਜਿਹਾ ਪੀਸ ਲਿਆ ਗਾ। ਇਹਦਾ ਆਪਾਂ ਪੇਸਟ ਬਣਾ ਲਾਂਗੇ। ਇੱਧਰ ਮੈਂ 10-12 ਕਾਜੂ ਲਏ ਆ, ਇਹਨਾਂ ਨੂੰ ਮੈਂ ਥੋੜ੍ਹੇ ਜਿਹੇ ਕੋਸੇ ਜਿਹੇ ਗਰਮ ਜਿਹੇ ਪਾਣੀ 'ਚ ਭਿਉਂ ਦਿੱਤਾ 10 ਮਿੰਟ ਪਹਿਲਾਂ। ਇੱਧਰ ਆਪਾਂ ਪਾਈਆ ਪਨੀਰ ਲਿਆ, ਪਨੀਰ ਦੇ ਆਪਾਂ ਪੀਸ ਕੱਟ ਲਏ ਹੈਗੇ, ਤੁਸੀਂ ਕਿਸੇ ਵੀ ਸ਼ੇਪ 'ਚ ਕੱਟ ਸਕਦੇ ਹੋ ਇਹਨਾਂ ਦੇ ਪੀਸ। ਤੇ ਇੱਧਰ ਥੋੜ੍ਹਾ ਜਿਹਾ ਗਰਮ ਪਾਣੀ ਲਿਆ, ਇਹਨੂੰ ਆਪਾਂ 10 ਮਿੰਟਾਂ ਲਈ ਪਨੀਰ ਨੂੰ ਇਹ ਗਰਮ ਪਾਣੀ 'ਚ ਭਿਉਂ ਕੇ ਰੱਖ ਦਾਂਗੇ। ਇਹ ਬਹੁਤ ਆਸਾਨ ਜਿਹੀ ਰੈਸਪੀ ਹੈਗੀ, ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਸਬਜ਼ੀ ਬਹੁਤ ਟੇਸਟੀ ਬਣੂਗੀ। ਹਾਂਜੀ, ਇਹਨੂੰ ਆਪਾਂ 10 ਮਿੰਟਾਂ ਲਈ ਪਨੀਰ ਨੂੰ ਭਿਉਂ ਦਿੰਨੇ ਆਂਗੇ। ਇਹ ਵਧੀਆ ਸੌਫਟ ਹੋ ਜਾਊਗਾ, ਨਾਲੇ ਜਿਹੜੇ ਇਹਦੇ ਮਾੜੇ ਮੋਟੀ ਇਹਦੇ ਵਿੱਚ ਕੋਈ ਲੱਸੀ ਲੁੱਸੀ ਹੁੰਦੀ ਆ ਉਹ ਨਿਕਲ ਜੂਗੀ। ਹਾਂਜੀ, ਆਪਾਂ ਮਿਕਸੀ ਵਾਲਾ ਜਾਗਾ ਜਿਹੜਾ ਲੈ ਲਿਆ ਤੇ ਸਾਰੇ ਪਿਆਜ਼ ਤੇ ਲਸਣ, ਟਮਾਟਰ, ਹਰੀ ਮਿਰਚ, ਅਦਰਕ ਸਾਰੀਆਂ ਚੀਜ਼ਾਂ ਦਾ ਆਪਾਂ ਨਾ ਬਰੀਕ ਪੇਸਟ ਬਣਾ ਲਾਂਗੇ, ਬਿਲਕੁਲ ਸਮੂਥ ਜਿਹਾ ਚੰਗੇ ਤਰੀਕੇ ਨਾਲ। ਪਿਆਜ਼ ਤੁਸੀਂ ਥੋੜ੍ਹੇ ਜਿਹੇ ਵੱਧ ਲਿਓ ਤੇ ਲਸਣ ਵੀ ਤੁਸੀਂ ਥੋੜ੍ਹੀ ਜਿਹੀ ਵੱਧ ਲਿਓ, ਕਿਉਂਕਿ ਇਹਦੇ ਨਾਲ ਹੀ ਜ਼ਿਆਦਾ ਸੰਘਣੀ ਤਰੀ ਬਣਨੀ ਹੈ ਇਹਦੀ। ਤੇ ਸੰਘਣੀ ਸੰਘਣੀ ਤਰੀ ਦਾ ਵਧੀਆ ਬਣ ਕੇ ਪਨੀਰ ਆਪਣਾ ਜਿਹੜਾ ਤਿਆਰ ਹੋਊਗਾ shahi paneer। ਜਿਵੇਂ ਜਿਸ ਤਰ੍ਹਾਂ ਦਾ ਆਪਾਂ ਵਿਆਹ ਸ਼ਾਦੀਆਂ 'ਚ ਦੇਖਦੇ ਆਂਗੇ, ਖਾਂਦੇ ਹਾਂ ਤੇ ਜਾਂ ਰੈਸਟੋਰੈਂਟ 'ਚ ਜਾਂ ਕਿਸੇ ਹੋਟਲ 'ਚ ਦੇਖਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦਾ ਆਪਾਂ ਬਣਾਵਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਦੇ ਸਮਾਨ ਨਾਲ ਹੀ ਬਣਾ ਕੇ ਤਿਆਰ ਕਰ ਲਾਂਗੇ। ਤੇ ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹਾਂਜੀ, ਵਿੱਚ ਹੀ ਇਹਦੇ ਆਪਾਂ ਜਿਹੜੇ 10-12 ਕਾਜੂ ਜਿਹੜੇ ਭਿਉਂ ਕੇ ਰੱਖੇ ਸੀਗੇ ਗਰਮ ਪਾਣੀ 'ਚ 10 ਮਿੰਟ ਪਹਿਲਾਂ, ਉਹ ਪਾ ਲੈਂਦੇ ਆਂਗੇ ਤੇ ਇਹਦਾ ਬਿਲਕੁਲ ਸਮੂਥ ਪੇਸਟ ਆਪਾਂ ਬਣਾ ਕੇ ਤਿਆਰ ਕਰ ਲੈਂਦੇ ਆਂਗੇ। ਹਾਂਜੀ, ਇੱਧਰ ਮੈਂ ਪੇਸਟ ਬਣਾ ਕੇ ਤਿਆਰ ਕਰ ਲਿਆ, ਬਿਲਕੁਲ ਸਮੂਥ ਪੇਸਟ ਬਣ ਗਿਆ ਆਪਣਾ। ਇਹਨਾਂ ਨੂੰ ਪਿਆਜ਼ ਨੂੰ, ਲਸਣ ਨੂੰ ਜਾਂ ਟਮਾਟਰ ਨੂੰ ਆਪਾਂ ਨੂੰ ਨਾ ਤਾਂ ਉਬਾਲਣ ਦੀ ਜ਼ਰੂਰਤ ਹੈਗੀ ਤੇ ਨਾ ਪਹਿਲਾਂ ਭੁੰਨਣ ਦੀ ਜ਼ਰੂਰਤ ਆ। ਆਪਾਂ ਇਸੇ ਤਰ੍ਹਾਂ ਵੀ ਇਹਦਾ ਪੇਸਟ ਬਣਾ ਕੇ ਬਹੁਤ ਟੇਸਟੀ ਸਬਜ਼ੀ ਬਣਾ ਸਕਦੇ ਆਂਗੇ ਤੇ ਨਾਲੇ ਆਪਣੇ ਟਾਈਮ ਦੀ ਬਚਤ ਹੋ ਜੂਗੀ, ਨਾਲੇ ਸਬਜ਼ੀ ਓਨੀ ਟੇਸਟ ਬਣ ਜੂਗੀ ਆਪਣੀ। ਤੇ ਇਹ ਪੇਸਟ ਆਪਣਾ ਤਿਆਰ ਆ। ਇੱਧਰ ਆਪਣੇ ਪਨੀਰ ਪਏ ਨੂੰ 10 ਮਿੰਟ ਹੋ ਗਏ ਸੀਗੇ। ਹੁਣ ਇਹਦੇ ਚੋਂ ਆ ਦੇਖੋ ਜਿਹੜਾ ਪਾਣੀ ਨਿਕਲਿਆ ਗਾ, ਇਹ ਪਾਣੀ ਆਪਾਂ ਕੱਢ ਦਿੰਨੇ ਹਾਂ। ਇਸ ਤਰ੍ਹਾਂ ਮੈਂ ਜਾਲੀ ਲੈ ਲਈ ਆ, ਇਹ ਪਾਣੀ ਆਪਾਂ ਇਹਦੇ ਚੋਂ ਕੱਢ ਦਿੰਨੇ ਆਂਗੇ।
ਹਾਂਜੀ, ਇੱਧਰ ਆਪਾਂ ਕੜਾਹੀ ਲੈ ਲਈ ਹੈ ਤੇ ਗਰਮ ਧਰ ਲਈ ਆ। ਇਹਦੇ 'ਚ ਆਪਾਂ ਪਾ ਲਈ ਹੈ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਤੁਸੀਂ ਤੇਲ, ਰਿਫਾਇੰਡ ਕੁਛ ਵੀ ਪਾ ਸਕਦੇ ਹੋਗੇ। ਇੱਧਰ ਮੈਂ ਕੁਛ ਲਏ ਆ ਖੜੇ ਮਸਾਲੇ ਸੁੱਕੇ, ਜਾਣੀ ਕਿ ਸੌਂਫ ਲਈ ਇੱਕ ਚਮਚ, ਇੱਕ ਚਮਚ ਜੀਰੇ ਦਾ ਲਿਆ, ਥੋੜ੍ਹਾ ਜਿਹਾ ਕੁੱਟਿਆ ਦਰਦਰਾ ਸੁੱਕਾ ਧਨੀਆ ਲਿਆ ਗਾ, ਦਾਲਚੀਨੀ ਲਈ ਆ, ਦੋ ਲੌਂਗ ਲਏ ਆ। ਇਹਨਾਂ 'ਚੋਂ ਜੇਕਰ ਤੁਹਾਡੇ ਕੋਲੇ ਕੋਈ ਚੀਜ਼ ਨਹੀਂ ਹੈ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇੱਧਰ ਮੈਂ ਥੋੜ੍ਹੇ ਜਿਹੇ ਪੱਤੇ ਕੜੀ ਪੱਤੇ ਦੇ ਲਏ ਆ, ਮੈਂ ਤਾਜ਼ਾ ਲਏ ਆ, ਤੁਹਾਡੇ ਕੋਲੇ ਸੁੱਕਾ ਤਾਂ ਤੁਸੀਂ ਸੁੱਕਾ ਕੜੀ ਪੱਤਾ ਵੀ ਪਾ ਸਕਦੇ ਹੋ। ਇੱਧਰ ਆਪਣਾ ਤੇਲ ਆ ਜਿਹੜਾ ਕਲਕ ਗਿਆ। ਹੁਣ ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਇਹ ਖੜੇ ਮਸਾਲੇ ਪਾ ਦਾਂਗੇ। ਤੇ ਇਹਨੂੰ ਹਲਕਾ ਜਿਹਾ ਸੇਕ ਲਵਾਵਾਂਗੇ। ਦੋ ਤਿੰਨ ਪੱਤੇ ਆਪਾਂ ਜਿਹੜੇ ਕੜੀ ਪੱਤੇ ਦੇ ਲਿਆਂਦੇ ਸੀ ਉਹ ਪਾ ਕੇ। ਹਾਂਜੀ, ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਮੀਡੀਅਮ ਹੀ ਰੱਖਣਾਗਾ। ਹੁਣ ਆਪਾਂ ਜਿਹੜਾ ਪੇਸਟ ਤਿਆਰ ਕੀਤਾ ਸੀ ਉਹ ਪਾ ਦਾਂਗੇ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਭੁੰਨਾਂਗੇ। ਜਿੰਨਾ ਜ਼ਿਆਦਾ ਆਪਣਾ ਮਸਾਲਾ ਭੁੱਜੂਗਾ, ਉਨੀ ਜ਼ਿਆਦਾ ਟੇਸਟੀ ਆਪਣੀ ਸਬਜ਼ੀ ਬਣੂਗੀ। ਬਸ ਇਹ ਦੇਖਣਾ ਵੀ ਆਪਾਂ ਮਸਾਲਾ ਆਪਣਾ ਥੱਲੇ ਜਲੇ ਨਾ। ਕੜਛੀ ਨਾਲ ਹਿਲਾਉਂਦੇ ਹੋਏ ਮੀਡੀਅਮ ਗੈਸ ਤੇ ਚੰਗੇ ਤਰੀਕੇ ਨਾਲ ਇਹਨੂੰ ਆਪਾਂ ਭੁੰਨ ਲਾਂਗੇ। ਹਾਂਜੀ, ਹੁਣ ਇਹਦੇ ਵਿੱਚ ਇੱਕ ਚਮਚਾ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਤਾਂ ਕਿ ਆਪਣੇ ਮਸਾਲੇ ਦਾ ਜਿਹੜਾ ਕਲਰ ਆ ਬਹੁਤ ਵਧੀਆ ਆਵੇ। ਇਹਨੂੰ ਆਪਾਂ ਵਿੱਚੇ ਹੀ ਭੁੱਜਦੇ ਰਹਿਣ ਦੇਵਾਂਗੇ। ਜੇ ਤੁਹਾਡੇ ਕੋਲ ਕਸ਼ਮੀਰੀ ਲਾਲ ਮਿਰਚ ਨਹੀਂ ਹੈਗੀ, ਤੁਸੀਂ ਦੂਜੀ ਲਾਲ ਮਿਰਚ ਪਾ ਰਹੇ ਹੋ, ਤਾਂ ਵੀ ਤੁਸੀਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਪਾ ਦਿਓ ਦੂਜੇ ਮਸਾਲੇ ਪਾਉਣ ਤੋਂ, ਤਾਂ ਕਿ ਇਹਦਾ ਕਲਰ ਹੈ ਜਿਹੜਾ ਵਧੀਆ ਆ ਜੇ। ਇੱਧਰ ਆਪਾਂ ਇੱਕ ਕੌਲੀ 'ਚ ਇੱਕ ਕੜਛੀ ਪਾਣੀ ਦੀ ਲਈ ਆ। ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਇੱਕ ਚਮਚਾ ਆਪਾਂ ਪਾਵਾਂਗੇ ਹਲਦੀ ਦਾ, ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ। ਇਹ ਮਸਾਲੇ ਤੁਸੀਂ ਆਪਦੇ ਟੇਸਟ ਅਨੁਸਾਰ ਪਾਉਣੇ ਆ ਤੇ ਆਪਦੀ ਜ਼ਰੂਰਤ ਦੇ ਅਨੁਸਾਰ ਪਾਉਣੇ ਆਗੇ। ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲੇ ਦਾ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਰਲਾ ਲਾਂਗੇ। ਆਪਣਾ ਪੇਸਟ ਵਧੀਆ ਤਿਆਰ ਹੋ ਗਿਆ ਘੋਲ, ਤੇ ਇਹਨੂੰ ਆਪਾਂ ਵਿੱਚ ਪਾ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਜਿੰਨੇ ਚੰਗੇ ਤਰੀਕੇ ਨਾਲ ਆਪਾਂ ਇਹ ਮਸਾਲਾ ਭੁੰਨਾਂਗੇ, ਉਨੀ ਹੀ ਆਪਣੀ ਸਬਜ਼ੀ ਟੇਸਟੀ ਤੇ ਸੋਹਣੀ ਬਣ ਕੇ ਤਿਆਰ ਹੋਊਗੀ। ਮੈਂ ਇਸੇ ਗੱਲ ਨੂੰ ਵਾਰ-ਵਾਰ ਰਿਪੀਟ ਕਰ ਰਹੀ ਹਾਂ ਵੀ ਤੁਸੀਂ ਮਸਾਲੇ ਨੂੰ ਚੰਗੇ ਤਰੀਕੇ ਨਾਲ ਹੀ ਭੁੰਨਣਾ, ਮਸਾਲਾ ਭੁੰਨਣ ਵਿੱਚ ਕਾਹਲ ਨਹੀਂ ਕਰਨੀਗੀ, ਤੇ ਬਿਲਕੁਲ ਆਪਣੀ ਸਬਜ਼ੀ ਹੈ ਜਿਹੜੀ ਇਹ ਰੈਸਟੋਰੈਂਟ ਵਰਗੀ ਬਣ ਕੇ ਤਿਆਰ ਹੋ ਜੂਗੀ।
ਹਾਂਜੀ, ਮਸਾਲਾ ਆਪਣੇ ਭੁੱਜਦੇ ਨੂੰ 10 ਮਿੰਟ ਹੋ ਗਏ। ਮਸਾਲਾ ਆਪਣਾ ਚੰਗੇ ਤਰੀਕੇ ਨਾਲ ਭੁੱਜ ਗਿਆ, ਬਹੁਤ ਸੋਹਣਾ ਕਲਰ ਆ ਗਿਆ ਇਹਦੇ 'ਚ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ 1 ਕੱਪ ਗਰਮ ਪਾਣੀ ਦਾ। ਪਾਣੀ ਇਹਦੇ 'ਚ ਆਪਾਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਇਹਦੀ ਗ੍ਰੇਵੀ ਹੈ ਜਿਹੜੀ ਸੰਘਣੀ ਸੰਘਣੀ ਹੁੰਦੀ ਹੈਗੀ। ਗ੍ਰੇਵੀ ਆਪਣੀ ਬਹੁਤ ਸੋਹਣੀ ਬਣੀ ਹੈ। ਹਾਂਜੀ, ਬਹੁਤ ਸੋਹਣਾ ਕਲਰ ਆ ਗਿਆ ਆਪਣੇ ਮਸਾਲੇ ਤੇ। ਇਹਦੇ 'ਚ ਪਾਣੀ ਆਪਾਂ ਜ਼ਿਆਦਾ ਨਹੀਂ ਪਾਉਂਦੇਗੇ। ਹੋ ਸਕਦਾ ਥੋੜ੍ਹਾ ਜਿਹਾ ਤੁਹਾਨੂੰ ਵੀਡੀਓ 'ਚ ਕਲਰ ਦਾ ਫਰਕ ਲੱਗਦਾ ਹੋਵੇ, ਪਰ ਇਹਦਾ ਕਲਰ ਆ ਜਿਹੜਾ ਬਿਲਕੁਲ ਸਹੀ ਤੇ ਪਰਫੈਕਟ ਆਇਆਗਾ ਤੇ ਬਹੁਤ ਸੋਹਣਾ ਬਣ ਕੇ ਮਸਾਲਾ ਤਿਆਰ ਆ ਆਪਣਾ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਕਿਸ ਤਰ੍ਹਾਂ ਦੀ ਰੈਸਪੀ ਅੱਗੇ ਵੇਖਣਾ ਚਾਹੁੰਦੇ ਹੋ। ਹਾਂਜੀ, ਇੱਧਰ ਆਪਾਂ ਇੱਕ ਨਿੱਕੀ ਕੌਲੀ ਲਈ ਹੈ ਦਹੀਂ ਦੀ, ਇਹ ਤਾਜ਼ਾ ਦਹੀਂ ਹੈਗਾ। ਇਹਦੇ 'ਚ ਆਪਾਂ 1 ਚਮਚ ਕਸੂਰੀ ਮੇਥੀ ਦਾ ਪਾਵਾਂਗੇ। ਇਹ ਤੁਸੀਂ ਜ਼ਰੂਰ ਪਾਇਓ, ਸਕਿੱਪ ਨਾ ਕਰਿਓ। ਇਹਦੇ ਨਾਲ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵੱਧ ਜਾਣਾਗਾ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਕੇ ਸਬਜ਼ੀ 'ਚ ਪਾਵਾਂਗੇ। ਜੇ ਤੁਹਾਡੇ ਕੋਲ ਦਹੀਂ ਨਹੀਂ ਹੈਗਾ ਤਾਂ ਤੁਸੀਂ ਦਹੀਂ ਸਕਿੱਪ ਕਰ ਸਕਦੇ ਹੋ, ਪਰ ਪਲੀਜ਼ ਮੇਥੀ ਜ਼ਰੂਰ ਪਾ ਲਿਓ। ਜੇ ਟਮਾਟਰ ਨਹੀਂ ਪਾਉਣਾ ਤਾਂ ਟਮਾਟਰ ਵੀ ਨਾ ਪਾਇਓ ਤੁਸੀਂ, ਪਰ ਦਹੀਂ ਪਾ ਲਿਓ। ਜੇ ਦਹੀਂ ਨਹੀਂ ਪਾਉਣਾ ਤਾਂ ਤੁਸੀਂ ਟਮਾਟਰ ਪਾ ਲਿਓ। ਜੇ ਦੋਨੇ ਚੀਜ਼ਾਂ ਵੀ ਸਕਿੱਪ ਕਰਨਾ ਚਾਹੁੰਦੇ ਹੋ ਤਾਂ ਦੋਨੇ ਵੀ ਕਰ ਸਕਦੇ ਹੋ, ਤਾਂ ਵੀ ਸਬਜ਼ੀ ਟੇਸਟੀ ਬਣ ਕੇ ਤਿਆਰ ਹੋ ਜੂਗੀ। ਆ ਲਓ, ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ। ਇੱਧਰ ਇਹਨੂੰ ਐਡ ਕਰ ਦਾਂਗੇ। ਸਾਰੀ ਸਬਜ਼ੀ ਤਿਆਰ ਕਰਨ ਲਈ ਜਿਹੜਾ ਗੈਸ ਦਾ ਫਲੇਮ ਆ, ਇਹ ਆਪਾਂ ਮੀਡੀਅਮ ਹੀ ਰੱਖਣਾਗਾ। ਮੀਡੀਅਮ ਗੈਸ ਤੇ ਹੀ ਆਪਾਂ ਸਾਰੀ ਸਬਜ਼ੀ ਜਿਹੜੀ ਇਹ ਬਣਾ ਕੇ ਤਿਆਰ ਕਰਨੀ ਹੈਗੀ, ਕਿਉਂਕਿ ਜਿੰਨੀ ਮੱਠੀ ਮੱਠੀ ਅੱਗ ਤੇ ਬਣੂਗੀ ਉਨੀ ਜ਼ਿਆਦਾ ਟੇਸਟੀ ਬਣੂਗੀ ਤੇ ਉਨਾ ਹੀ ਇਹਦਾ ਕਲਰ ਸੋਹਣਾ ਆਊਗਾ। ਹਾਂਜੀ, ਇਹਨੂੰ ਆਪਾਂ ਚੰਗੇ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜਾ ਆਪਣਾ ਦਹੀਂ ਆ ਉਹ ਫਟੇ ਨਾ। ਤੇ ਇਹਨੂੰ 1 ਮਿੰਟ ਦਾ ਆਪਾਂ ਸੇਕ ਲੱਗਣ ਦਿੰਨੇ ਆ। ਹਾਂਜੀ, ਹੁਣ ਆਪਾਂ ਜਿਹੜਾ ਪਨੀਰ ਸੀਗਾ ਉਹ ਪਾਣੀ ਚੋਂ ਆਪਾਂ ਕੱਢ ਕੇ ਨਿਚੋੜ ਲਿਆ ਸੀਗਾ ਤੇ ਹੁਣ ਆਪਾਂ ਇਹਦੇ 'ਚ ਪਨੀਰ ਐਡ ਕਰ ਦਾਂਗੇ।
ਗੈਸ ਆ ਜਿਹੜਾ ਹੁਣ ਆਪਾਂ ਬਿਲਕੁਲ ਸਿਮ ਕਰ ਦੇਣਾ, ਤਾਂ ਕਿ ਆਪਣੇ ਮਸਾਲੇ ਦਾ ਜਿਹੜਾ ਟੇਸਟ ਆ ਚੰਗੇ ਤਰੀਕੇ ਨਾਲ ਆਪਣੇ ਪਨੀਰ ਦੇ ਵਿੱਚ ਰਚ ਜੇ। ਇਸ ਲਈ ਇਹਨੂੰ ਆਪਾਂ 2 ਮਿੰਟ ਦਾ ਸੇਕ ਲਵਾਉਂਦੇ ਆਂਗੇ। ਉੱਪਰੋਂ ਇਹਨੂੰ ਆਪਾਂ ਕਵਰ ਕਰ ਦਿੰਨੇ ਆ ਤੇ 2 ਮਿੰਟ ਲਈ ਇਹਨੂੰ ਸੇਕ ਲੱਗਣ ਦਿੰਨੇ ਆ। ਹਾਂਜੀ, 2 ਮਿੰਟ ਦਾ ਸੇਕ ਆ ਜਿਹੜਾ ਆਪਣੀ ਸਬਜ਼ੀ ਨੂੰ ਲੱਗ ਗਿਆ। ਦੇਖੋ, ਹੁਣ ਇਹਦੇ 'ਚ ਆਪਾਂ ਐਡ ਕਰਾਂਗੇ 1 ਚਮਚਾ ਖੰਡ ਦਾ। ਇਹ ਖੰਡ ਨਾਲ ਇਹਦਾ ਜਿਹੜਾ ਟੇਸਟ ਆ ਉਹ ਬੈਲੈਂਸ ਹੋ ਜਾਣਾਗਾ ਤੇ ਨਾਲੇ ਟੇਸਟ ਹੋਰ ਵੱਧ ਜੂਗਾ। ਹੈ ਤੁਹਾਡੇ ਲਈ ਆਪਸ਼ਨ, ਜੇ ਤੁਸੀਂ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਟੇਸਟ ਆ ਜਿਹੜਾ ਹੋਰ ਜ਼ਿਆਦਾ ਵੱਧ ਜੂਗਾ ਤੇ ਇੱਕ ਇਹਦੇ ਨਾਲ ਕਲਰ ਬਹੁਤ ਜ਼ਿਆਦਾ ਸੋਹਣਾ ਆ ਜੂਗਾ ਆਪਣੀ ਸਬਜ਼ੀ ਤੇ। ਦੁੱਧ ਦੀ ਕਰੀਮ ਦੀ ਮੈਂ ਇੱਕ ਕੌਲੀ ਲਈ ਹੈਗੀ। ਜੇ ਤੁਹਾਡੇ ਕੋਲੇ ਦੁੱਧ ਦੀ ਕਰੀਮ ਨਹੀਂ ਹੈਗੀ ਤਾਂ ਤੁਸੀਂ ਇਹਦੀ ਥਾਂ ਤੇ ਉਬਾਲੇ ਦਿੱਤੇ ਵਾਲੇ ਦੁੱਧ ਦੀ ਜਿਹੜੀ ਉੱਪਰੋਂ ਲਾਹੀ ਹੁੰਦੀ ਹੈ ਮਲਾਈ, ਉਹਨੂੰ ਵੀ ਤੁਸੀਂ ਚੰਗੇ ਤਰੀਕੇ ਨਾਲ ਫੈਂਟ ਕੇ ਪਾ ਸਕਦੇ ਹੋ। ਜੇ ਤੁਹਾਡੇ ਕੋਲੇ ਮਲਾਈ ਵੀ ਨਹੀਂ ਹੈਗੀ ਤਾਂ ਤੁਸੀਂ ਇਹਦੇ 'ਚ ਇੱਕ ਕੌਲੀ ਦੁੱਧ ਦੀ ਪਾ ਸਕਦੇ ਹੋ, ਟੇਸਟ ਇਹਦਾ ਫਿਰ ਵੀ ਉਨਾ ਹੀ ਆ ਜਾਊਗਾ। ਹੁਣ ਇਹਨੂੰ ਆਪਾਂ ਮਿਕਸ ਕਰ ਦਾਂਗੇ ਚੰਗੇ ਤਰੀਕੇ ਨਾਲ। ਦੇਖੋ ਤੁਸੀਂ, ਸਾਡੀ ਕਿੱਡੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕਰਿਓ, ਤਾਂ ਤੁਸੀਂ ਪੁਰਾਣੇ ਤਰੀਕੇ ਸਾਰੇ ਭੁੱਲ ਜਾਓਗੇ, ਫਿਰ ਤੁਸੀਂ ਇਸੇ ਤਰੀਕੇ ਨਾਲ ਹੀ ਬਣਾਓਗੇ, ਕਿਉਂਕਿ ਇਹ ਸਭ ਤੋਂ ਜ਼ਿਆਦਾ ਆਸਾਨ ਹੈਗਾ ਤੇ ਟਾਈਮ ਵੀ ਥੋੜ੍ਹਾ ਲੱਗਦਾ ਗਾ। ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਢੱਕ ਕੇ 1 ਮਿੰਟ ਦਾ ਸੇਕ ਹੋਰ ਲੱਗਣ ਦੇਵਾਂਗੇ। ਹਾਂਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਆ ਗਈ। ਹੁਣ ਆਪਾਂ ਇਹਨੂੰ ਕਰਦੇ ਹਾਂ ਵਰਤਾਉਣ ਦੀ ਤਿਆਰੀ। ਦੇਖੋ ਤੁਸੀਂ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਬਹੁਤ ਸੋਹਣਾ ਇਹਦੇ ਤੇ ਕਲਰ ਆਇਆ ਗਾ। ਟੇਸਟੀ ਟੇਸਟੀ ਸਬਜ਼ੀ ਬਣੀ ਆ ਆਪਣੀ, ਬਿਲਕੁਲ ਰੈਸਟੋਰੈਂਟ ਦੇ ਸਟਾਈਲ 'ਚ। ਇਹ ਸਭ ਬਿਲਕੁਲ ਆਸਾਨ ਤਰੀਕਾ ਗਾ ਤੇ ਬਹੁਤ ਸੋਹਣੀ ਆਪਣੀ ਸਬਜ਼ੀ ਸਵਾਦ ਤੇ ਟੇਸਟੀ ਤਿਆਰ ਹੋ ਗਈ ਆ। ਦੇਖੋ ਤੁਸੀਂ ਕਿੰਨੀ ਕਰੀਮੀ ਕਰੀਮੀ ਆ, ਗ੍ਰੇਵੀ ਵੀ ਇਹਦੀ ਬਹੁਤ ਵਧੀਆ ਬਣੀ ਆਗੀ।
ਹਾਂਜੀ, ਹੁਣ ਅਸੀਂ ਕਰਦੇ ਹਾਂ ਖਾਣ ਦੀ ਤਿਆਰੀ ਤੇ ਤੁਸੀਂ ਕਰੋ ਬਣਾਉਣ ਦੀ ਤਿਆਰੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।